ਸਾਰਾ ਕੁਝ ਚੱਲ ਰਿਹਾ ਹੈ, ਡਰੈਸਿੰਗ ਆ ਤੇ ਤੁਸੀਂ ਕਮਰੇ ਅੰਦਰ ਗਏ ਹੋ, ਔਖਾ ਹੈ।
ਹੂੰ
ਬਾਕੀ ਉਹਦੀਆਂ ਜਿਹੜੀ ਜਿਹੜੀ ਚੀਜ਼ਾਂ ਹੈਗੀਆਂ ਉਹ ਸਾਰੀਆਂ ਹੋ ਰਹੀਆਂ, ਤੇ ਚਾਂਸ ਬਹੁਤ ਲੈਸ ਹੈ, ਤੇ ਇੱਕ ਪਰਸੈਂਟ ਵੀ ਮੁਸ਼ਕਲ ਨਹੀਂ ਹੈ।
ਹੂੰ ਹੂੰ ਹੂੰ
ਉਹ ਦੇਖਣ ਨੂੰ ਲੱਗਦਾ ਵਾ ਜਿੰਨਾ ਬਾਹਰ ਨੂੰ।
ਹਾਂ, ਹੋ ਸਕਦਾ ਅੱਜ ਦੀ ਰਾਤ ਕੱਢ ਜੇ, ਹੋ ਸਕਦਾ ਅੱਜ ਦੀ ਰਾਤ ਨਾ ਕੱਢੇ।
ਪਤਾ ਨਹੀਂ ਸਵਾਸ ਕਿੰਨੇ ਬੰਦੇ ਗਿਣਤੀ ਦੇ ਸਵਾਸ ਕਹਿ ਸਕਦੇ।
ਆਪਾਂ ਨਾ ਡਾਕਟਰ ਸਾਹਿਬ, ਪਲੀਜ਼, ਮੈਂ ਡਾਕਟਰ ਸਾਹਿਬ ਹੁਣਾਂ ਨੂੰ ਕਿਹਾ ਵੀ ਆਪਾਂ ਨਾ ਦੂਸਰੇ ਨੂੰ, ਜਗਮੀਤ ਨੂੰ ਦੂਸਰੇ ਰੂਮ 'ਚ ਸ਼ਿਫਟ ਕਰ ਦਈਏ।
ਨਹੀਂ, ਉਹ ਇੱਦਾਂ ਨਾ, ਅਸੀਂ ਉਹਦੀ ਹੁਣ ਡਰੈਸਿੰਗ ਹੋ ਰਹੀ ਸਾਰੀ।
ਹਾਂਜੀ।
ਜਿਹੜੀ ਡਰੈਸਿੰਗ ਹੁੰਦੀ ਹੈ ਉਹਦਾ ਇੱਕ ਵੱਖਰਾ ਪ੍ਰੋਸੀਜਰ ਕਿ ਸਾਰਾ ਕੁਛ ਲਾਹ ਕੇ ਸਾਰੇ ਤੁਸੀਂ ਤੀ- ਚਾਰ ਮੁੰਡੇ ਲੱਗੇ, ਚਾਰਾਂ ਨੇ ਸਾਰਾ ਸਮਾਨ ਰੱਖ ਕੇ ਉਹ ਹੁਣ ਉਹਨੂੰ ਹੀ ਸ਼ਿਫਟ ਕਰਾਉਣ ਲੱਗੇ ਵੱਖਰੇ ਰੂਮ 'ਚ ਜਗਮੀਤ ਨੂੰ।
ਹਾਂ ਹਾਂ, ਸਮਝ ਗਿਆ।
ਜੈਸੇ ਹੀ ਥੋੜਾ
ਹਾਂ, ਜਿਹਦਾ ਵੜਦੇ ਪਹਿਲੇ ਹੀ ਉਹ ਰਿਕਵਰ ਕਰ ਜਾਏਗਾ,
ਹਾਂ, ਜਿਹੜਾ ਰਾਈਟ ਸਾਈਡ ਹੀ ਆ। ਹੂੰ
ਫਿਫਟੀ ਪਰਸੈਂਟ
ਉਹ ਬੱਚ ਹਾਂ, ਉਹ ਬੱਚਾ ਬਚ ਜਾਏਗਾ, ਉਹ ਹੀ ਸ਼ਿਫਟ ਕਰਨ ਲੱਗੇ ਉੱਪਰ।
ਉਹ ਸਰ ਰੂਮ ਆਪਾਂ ਫਿਊਮੀਗੇਟ ਕੀਤਾ ਹੈ।
ਸੈਨੀਟਾਈਜ਼ਰ।
ਉਹ ਜਿਹੜੇ ਰੂਮ 'ਚ ਐਕਚੁਅਲੀ ਕੀ ਹੁੰਦਾ, ਜਿਹੜੇ ਰੂਮ 'ਚ ਪਾਉਣਾ ਹੁੰਦਾ ਨਾ, ਉਹਦਾ ਸਿਸਟਮ ਥੋੜ੍ਹਾ ਜਿਹਾ ਵੱਖਰਾ ਹੁੰਦਾ। ਉਹਦੀ ਸਾਨੂੰ ਉਹ ਕਮਰੇ ਦੀ, ਉਸ ਜਗ੍ਹਾ ਦੀ ਹਰ ਚੀਜ਼ ਦੀ ਬੜੀ ਕੇਅਰ ਕਰਨੀ ਪੈਂਦੀ ਹੈ। ਉੱਥੇ ਕੋਈ ਵੀ ਬੰਦਾ ਇੱਦਾਂ ਨਹੀਂ ਜਾ ਸਕਦਾ। ਜਿਹੜੀ ਸ਼ੀਟਾਂ ਵਗੈਰਾ ਲਾਉਣੀਆਂ ਸਾਰੀਆਂ, ਹਰ ਕੁਛ, ਹਰ ਚੀਜ਼ ਸਟਰਲਾਈਜ਼ ਚਾਹੀਦੀ ਹੈ, ਸਟਰਲਾਈਜ਼ ਚਾਹੀਦੀ ਹੈ, ਠੀਕ ਹੈ।
ਸਪੈਸ਼ਲ।
ਦੂਜੇ ਦਾ ਮਤਲਬ ਕਿ ਕੋਈ ਚਾਂਸ ਨਹੀਂ ਹੈ।
ਹੂੰ
ਇਸ ਤੋਂ ਪਹਿਲੇ ਹੀ ਪੇਸ਼ੈਂਟ ਉਹਦੇ ਚਲੋ ਇੱਕ ਦਿਨ ਦੋ ਦਿਨ ਬਾਅਦ ਬਾਹਰ ਹਾਂ, ਇਹ ਤੇ ਚਲੋ ਜਦੋਂ ਤੁਸੀਂ ਪਹਿਲੇ ਦਿਨ ਆਏ ਸੀ ਉਦੋਂ ਵੀ ਤੁਹਾਨੂੰ ਹੀ ਪਹਿਲੇ ਕਿਹਾ ਸੀ ਕਿ
ਇਹ ਤੇ ਉਹ ਬੱਚਿਆਂ ਦੇ ਮਾਮਾ ਜੀ ਆ ਜਿੱਦਾਂ। ਹਾਂ ਹਾਂ, ਬਿਲਕੁਲ। ਇਹਨਾਂ ਨੇ ਤੇ ਮਤਲਬ ਚਲੋ ਅਫੋ- ਮਤਲਬ ਅਫੋਰਡ ਕਰਦੇ ਸੀ ਵੀ ਆਰਮੀ ਚੋਂ ਰਿਟਾਇਰਡ ਆਏ ਸੀਗੇ ਤੇ ਤਿੰਨ ਲੱਖ ਤੇ ਇਹਨਾਂ ਪਹਿਲੇ ਦਿਨ ਹੀ ਵਿਚਾਰਿਆਂ ਨੇ ਪੇ ਕਰਤਾ ਵੀ ਦੱਸੋ ਹੁਣ ਵੀ ਦੱਸਣਾ, ਕਹਿੰਦੇ ਮੇਰੇ ਕੋਲ ਜੋ ਕੁਝ ਹੈਗਾ ਮੈਂ ਆਪਣਾ ਬੈਂਕ ਬੈਲੈਂਸ ਸਾਰਾ ਹੀ ਲਾ ਹੂੰ
ਅਸੀਂ ਅਸੀਂ ਅੰਕਲ ਜੀ ਇਹੀ ਬੇਨਤੀ ਕੀਤੀ ਸੀ। ਆਹ ਵੇਖੋ, ਸਾਡੇ ਸਾਡੇ ਕੋਲ ਆ ਇਹਨਾਂ ਇਹਨਾਂ ਦੇ ਜਿਹੜੇ ਸਾਰੇ ਫਾਈਨਲ ਬਿੱਲ ਆ ਨਾ, ਸਾਰੇ ਆਵੇ ਸਾਡੇ ਕੋਲ, ਅਸੀਂ ਡੇਲੀ ਸਮਰੀ ਕੱਢ ਕੇ ਦਿੰਦੇ ਫਾਈਨਲ ਦੀ ਸਾਰੀ।
ਹੂੰ ਤੇ ਡਾਕਟਰ ਸਾਹਿਬ, ਜਿਹੜਾ ਇੰਨਾ ਮਤਲਬ ਡੇਲੀ ਚਲੋ ਮਤਲਬ ਮੈਡੀਸਨ ਵੀ ਲੱਗਦੀ ਹੋਏਗੀ, ਕੋਈ ਡਰੈਸਿੰਗ ਦਾ ਖਰਚਾ ਵੀ, ਮਤਲਬ ਇੰਨਾ ਜਿਹੜਾ ਵਾ ਮਤਲਬ ਬਿੱਲ ਮਤਲਬ ਪੰਜਾਹ ਸੱਠ ਹਜ਼ਾਰ ਰੁਪਇਆ ਬਣ ਰਿਹਾ ਡੇਲੀ।
ਆ ਆ ਦੇਖੋ, ਸਾਡੇ ਸਾਹਮਣੇ ਹੀ ਆ ਸਭ ਕੁਛ।
ਨਹੀਂ ਨਹੀਂ, ਤੁਸੀਂ ਨਹੀਂ ਨਹੀਂ, ਉਹ ਤਾਂ ਆਪਾਂ ਦੇਖਣਾ
ਨਹੀਂ ਨਹੀਂ ਨਹੀਂ,
ਜਿਸ ਤਰ੍ਹਾਂ ਜਿਸ ਤਰ੍ਹਾਂ ਆਈ ਸੀ ਯੂ
ਕੀ ਆ।
ਅਸੀਂ ਬਰੀਫ ਗੱਲ ਕਰੀਏ।
ਹਾਂ
ਜਿਸ
ਦੇਖੋ, ਜਿਹੜਾ ਇਹੋ ਜਿਹੇ ਪੇਸ਼ੈਂਟ ਹੈ ਨਾ, ਜੇ ਅਸੀਂ ਕਿਤੇ ਵੱਡੇ ਸੈਂਟਰ ਪਾਉਂਦੇ ਤੇ ਇਹ ਲੈ ਕੇ ਚਲੋ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਰੋਜ਼ ਦਾ ਖਰਚਾ ਹੈ,
ਜੀ।
ਹਾਂ
ਹੂੰ ਹੂੰ
ਠੀਕ ਹੈ। ਸਾਡੇ ਕੀ ਹੈ, ਆਈ ਸੀ ਯੂ 'ਚ ਅਸੀਂ ਸਿਰਫ ਅੱਠ ਹਜ਼ਾਰ ਰੁਪਏ ਲੈ ਰਹੇ
ਹਾਂਜੀ।
ਅੱਛਾ।
ਪੇਸ਼ੈਂਟ ਕੋਲ।
ਠੀਕ।
ਨਹੀਂ ਡਾਕਟਰ ਸਾਹਿਬ, ਇਹ ਦਸ ਹਜ਼ਾਰ ਰੁਪਏ।
ਨਹੀਂ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨੇ ਸੁਣ ਲਈਏ ਨਾ।
ਹਾਂਜੀ ਹਾਂਜੀ।
ਤੁਸੀਂ ਪਹਿਲਾਂ ਦੱਸੋ, ਮੈਂ ਤੁਹਾਡੇ ਤੋਂ ਦੱਸੋ।
ਨਹੀਂ ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ।
ਨਹੀਂ ਨਹੀਂ, ਪਹਿਲਾਂ ਉਹਨੇ ਸੁਣ ਲਈਏ ਡਾਕਟਰ ਨਹੀਂ, ਡਾਕਟਰ ਸਾਹਿਬ ਤੁਸੀਂ ਦੱਸੋ ਪਹਿਲਾਂ।
ਅੱਠ ਹਜ਼ਾਰ ਰੁਪਏ ਲੈਂਦੇ ਅਸੀਂ ਆਈ ਸੀ ਯੂ ਦਾ।
ਠੀਕ ਹੈ।
ਜਿਹੜੇ ਡਾਕਟਰ ਸਾਹਿਬ ਹੈਗੇ ਆ, ਇਹਨਾਂ ਦੀ ਹਜ਼ਾਰ ਰੁਪਏ ਫੀਸ ਹੈ, ਦੋ ਹਜ਼ਾਰ ਰੁਪਏ ਦੀ ਇਹਦੀ ਡਰੈਸਿੰਗ ਦੀ ਫੀਸ ਹੈ, ਜਿਹੜੀ ਮਤਲਬ ਕਿ ਇਹ ਲੈ ਕੇ ਚਲੋ ਇੱਕ ਪੇਸ਼ੈਂਟ ਨੂੰ ਜਦੋਂ ਉਹਨਾਂ ਨੇ ਫੜਨਾ ਨਾ, ਉਹਨਾਂ ਨੂੰ ਉਹਦੇ ਵਿੱਚੋਂ ਨਿਕਲਦੇ ਵੀ ਕਮ ਸੇ ਕਮ ਘੰਟਾ ਡੇਢ ਘੰਟਾ ਡੇਲੀ ਲੱਗ ਜਾਂਦਾ ਇੱਕ ਪੇਸ਼ੈਂਟ ਤੇ।
ਹਾਂ।
ਹਾਂ, ਬਿਲਕੁਲ।
ਜੀ ਸਰ।
ਸਾਰੀ ਜਿੰਨੀਆਂ ਵੀ ਪੱਟੀਆਂ ਕੀਤੀਆਂ ਪਹਿਲਾਂ ਖੋਲ੍ਹਣੀਆਂ।
ਡਾਕਟਰ ਸਾਹਿਬ ਦੀ ਇੱਕ ਟਾਈਮ ਦੀ ਹੋਣੀ ਨਾ ਵਿਜ਼ਿਟ ਕਰਨ ਦੀ ਫੀਸ ਇੱਕ ਹਜ਼ਾਰ ਰੁਪਏ?
ਉਹ ਇੱਕ ਟਾਈਮ ਦੀ ਪੈਂਦੀ।
ਹਾਂ, ਮਤਲਬ ਇੱਕ ਇੱਕ ਟਾਈਮ ਆਉਂਦੇ ਨੇ?
ਨਹੀਂ, ਡਾਕਟਰ ਸਾਡੇ ਕੋਲ ਦੋ ਆਉਂਦੇ ਆ, ਦੋ ਆਉਂਦੇ, ਇੱਕ ਸਵੇਰੇ ਵੱਖਰਾ ਆਉਂਦਾ, ਸ਼ਾਮੀ ਫੇਰ ਆਉਂਦਾ ਤੇ ਇਹ ਤੀਸਰਾ ਹੈ।
ਅੱਛਾ, ਦੋ ਆਉਂਦੇ ਆ। ਠੀਕ ਹੈ। ਠੀਕ ਠੀਕ ਹੈ, ਮਤਲਬ ਤਿੰਨ ਤਿੰਨ ਹਾਂ, ਤਿੰਨਾਂ ਹੀ ਡਿਫਰੈਂਟ।
ਇਹਨਾਂ ਨੂੰ ਤਿੰਨ ਡਾਕਟਰ ਦੇਖ ਰਹੇ ਆ, ਪਰ ਵਿਜ਼ਟਾਂ ਹੀ ਦੋ ਪਾਉਂਦੇ ਆ, ਤਿੰਨ ਨਹੀਂ ਪਾਉਂਦੇ।
ਹਾਂ, ਵਿਸ਼ ਦੋ ਪਾਉਂਦੇ ਆ। ਠੀਕ।
ਠੀਕ ਹੈ, ਇੱਕ ਸਵੇਰੇ ਅੱਠ ਵਜੇ ਆ ਗਿਆ, ਫਿਰ ਸ਼ਾਮੀ ਆ ਗਿਆ ਅੱਠ ਵਜੇ।
ਠੀਕ ਹੈ। ਠੀਕ ਹੈ, ਮਤਲਬ ਦੋ ਹਜ਼ਾਰ ਰੁਪਏ ਮਤਲਬ ਉਹਨਾਂ ਦੀ ਫੀਸ ਜਿਹੜੀ ਉਹ ਬਣ ਬਣਦੀ ਆ ਮਤਲਬ, ਠੀਕ ਹੈ, ਹਾਂ।
ਇੱਕ ਹਾਂ, ਉਸ ਤੋਂ ਬਾਅਦ ਦੋ ਹਜ਼ਾਰ ਰੁਪਏ ਇਹਦੀ ਡਰੈਸਿੰਗ ਦੀ ਹੈ, ਜਿਹੜੀ ਮਤਲਬ ਕਿ ਜੇ ਤਾਂ ਨਾ ਬੰਦਾ ਕਹਿੰਦਾ ਹੱਥ, ਫਿਰ ਤਾਂ ਬੰਦਾ ਆਪ ਹੀ ਕਰ ਲੇ।
ਡਰੈਸਿੰਗ ਦੀ। ਹਾਂ, ਨਹੀਂ ਨਹੀਂ, ਮੈਂ ਐਗਰੀ ਕਰਨੇ ਤੁਹਾਡੇ ਨਾਲ।
ਇਹਦਾ ਪ੍ਰੋਸੈਸ ਬਹੁਤ ਵੱਡਾ ਹੈਗਾ, ਪੂਰੀ ਬੋਡੀ 'ਚ।
ਹਾਂ ਹਾਂ, ਬਿਲਕੁਲ, ਹਾਂ। ਹਾਂ, ਬਾਰਾਂ ਹਜ਼ਾਰ ਰੁਪਏ ਬਣ ਜਾਂਦਾ।
ਹਾਂ, ਉਹਦੇ ਵਿੱਚ ਜਿਹੜੀ ਕੋਈ ਵੀ ਇਹਨਾਂ ਨੂੰ ਮੈਡੀਸਿਨ ਲੱਗਣੀ ਹੈ, ਉਹ ਮੈਡੀਸਿਨ ਵੀ ਇੱਕ ਹੁੰਦਾ ਨਾ ਮਾੜੀ ਟਿਊਬ ਲਾਈ ਦੀ ਗੱਲ ਬਣ ਗਈ।
ਹਾਂ। ਹੂੰ।
ਪੂਰੀ ਬੋਡੀ ਤੇ ਜਦੋਂ ਉਹਨਾਂ ਨੇ ਖੋਲੀ ਨੇ, ਟਿਊਬਾਂ ਕਿੰਨੇ ਡੱਬੇ ਲੱਗ ਗਏ ਨੇ, ਕੋਈ ਪਤਾ ਨਹੀਂ, ਉਹਨੂੰ ਕਹਿ ਨਹੀਂ ਸਕਦਾ ਕੁਛ।
ਹਾਂ ਹਾਂ ਹਾਂ, ਠੀਕ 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 ਹੈ।
ਹਾਂਜੀ।
ਜਦੋਂ ਉਹਦੀ ਟਿਊਬ ਕੋਈ ਵੀ ਇੱਕ ਚੀਜ਼ ਲਾਣੀ ਨਾ, ਉਹ ਕਿੰਨੀ ਲੱਗ ਜਾਣੀ, ਉਹਦੇ ਤੁਸੀਂ ਐਸਟੀਮੇਟ ਨਹੀਂ ਰੱਖ ਸਕਦੇ।
ਹੂੰ। ਹੂੰ।
ਫਿਰ ਜਿਹੜਾ ਡਰਮ ਪੱਟੀਆਂ ਵਾਲਾ, ਉਹ ਐਵਰੇਜ ਸਾਡੇ ਰੋਜ਼ ਦੇ ਸਾਡੇ ਕੋਲ ਥੱਲੇ ਮਸ਼ੀਨਾਂ ਲੱਗੀਆਂ, ਜਿਹਦੇ 'ਚ ਉਹ ਡਰਮ ਤਿਆਰ ਹੁੰਦੇ ਆ।
ਹੂੰ। ਹੂੰ।
ਡਰਮ ਤਿਆਰ ਹੋਣ ਤੋਂ ਬਾਅਦ ਕੋਈ ਵੀ ਬੰਦਾ ਨੂੰ ਟੱਚ ਨਹੀਂ ਕਰਦਾ, ਕੈਂਚੀ ਨਾਲ ਇੱਦਾਂ ਚੁੱਕਦਾ ਤੇ ਇੱਦਾਂ ਹੀ ਕਰੀ ਜਾਂਦਾ।
ਠੀਕ ਹੈ।
ਮਤਲਬ ਉਹ ਕਿੰਨੀ ਕੁ ਪੱਟੀ ਲੱਗਦੀ ਉਹਨਾਂ ਦਾ ਵੀ ਹਿਸਾਬ ਕੋਈ ਨਹੀਂ ਹੈਗਾ।
ਠੀਕ ਹੈ।
ਮਤਲਬ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਹੂੰ।
ਅਸੀਂ ਤਾਂ ਉਹ ਡਰਮ ਪੂਰੇ ਭਰ ਲਈਦੇ ਆ, ਵਨ ਬਾਏ ਵਨ ਚੁੱਕੀ ਜਾਈਦਾ, ਵਨ ਬਾਏ ਵਨ ਲਾਈਦਾ, ਵਨ ਬਾਏ ਵਨ ਚੁੱਕੀ ਜਾਂ ਵਨ ਬਾਏ ਵਨ ਲਾਈਦਾ।
ਹੂੰ। ਠੀਕ ਹੈ। ਤੇ ਮੈਂ ਤੁਹਾਡੇ ਹਿਸਾਬ ਨਾਲ ਵੀ ਕਿੰਨਾ ਕਿੰਨਾ ਮਤਲਬ ਇਹਨਾਂ ਦਾ ਬਣ ਜਾਂਦਾ ਰੋਜ਼
ਹੁਣ ਦੱਸੋ।
ਆ ਆ ਆ ਪਰ ਡੇ ਦਾ ਜੇ ਤੇ ਇਹ ਤੋਂ ਡਬਲ ਜੇ ਦੋਨਾਂ ਦਾ।
ਦਾ ਬਿੱਲ?
ਆ ਆ ਪਰ ਡੇ ਦਾ ਵਾ, ਇਹ ਟੋਟਲ ਆ ਇੱਕ ਦਿਨ ਦਾ ਨਾ।
ਇਹ ਲਾ
ਇਹ ਪਰ ਇਹ ਆ ਪਰ ਡੇ ਦਾ ਖਰਚਾ ਹੈ।
ਅੱਛਾ, ਇੱਕ
ਦੋਨਾਂ ਦਾ।
ਇੱਕ ਲੱਖ ਸੱਤ ਹਜ਼ਾਰ।
ਹਾਂਜੀ, ਦੋਨਾਂ ਦਾ। ਨ- ਨਹੀਂ, ਆ ਆ ਪਰ ਡੇ ਦਾ ਇੱਕ ਦਾ ਵਾ ਪਰ ਡੇ ਦਾ, ਆ ਦੂਸਰੇ ਦਾ ਪਰ ਡੇ
ਹਾਂ। ਅੱਛਾ ਅੱਛਾ।
ਮੈਂ ਦੱਸਦਾ,
ਦਾ, ਪਰ ਡੇ ਦਾ। ਆ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਨਾ, ਹੈ ਨਾ, ਇਹ ਐਡਮਿਸ਼ਨ ਫੀਸ ਪੰਜ ਸੌ ਰੁਪਇਆ, ਦਸ ਹਜ਼ਾਰ ਰੁਪਇਆ ਇਹ ਬੈੱਡ ਦਾ ਆਈ ਸੀ ਯੂ ਦਾ।
ਅੱਛਾ। ਹਾਂ। ਦਸ ਹਜ਼ਾਰ, ਤਿੰਨ ਹਜ਼ਾਰ। ਹਾਂ, ਠੀਕ ਹੈ, ਦਸ ਤੇ ਤਿੰਨ ਤੇਰਾਂ, ਦੋ ਪੰਦਰਾਂ,
ਹਾਂਜੀ, ਅੱਜ ਤੱਕ ਇਹ ਸੱਤਰ
ਇਹ ਤੁਸੀਂ ਇਹ ਦੇਖੋ ਨਾ, ਦੇਖੋ ਇਹ ਜਦੋਂ ਆਏ ਸੀ ਐਡਮਿਸ਼ਨ ਫੀਸ ਪੰਜ ਸੌ
ਪੰਦਰਾਂ।
ਆਈ ਹੈ ਇਹ
ਰੁਪਏ, ਜਿਹੜਾ ਆਈਸੀਯੂ ਦਾ ਰੈਂਟ ਪਾ ਰਹੇ ਉਹ ਦਸ ਹਜ਼ਾਰ ਰੁਪਏ, ਡਾਕਟਰ ਮਨਦੀਪ ਉਹ ਡਰੈਸਿੰਗ ਕਰਦੇ ਪਏ ਜਿਹੜੇ ਦੋ ਹਜ਼ਾਰ ਰੁਪਏ ਉਹਨਾਂ ਦੀ ਫੀਸ ਹੈ।
ਠੀਕ ਹੈ। ਠੀਕ ਹੈ। ਹਾਂ, ਤਿੰਨ ਤਿੰਨ ਹਜ਼ਾਰ। ਹਾਂ, ਠੀਕ ਠੀਕ।
ਅੱਛਾ, ਇੱਧਰ ਤਿੰਨ
ਹਾਂ, ਤਿੰਨ ਦੋ ਪੰਜ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਮਤਲਬ ਵੀਹ ਕੁ ਹਜ਼ਾਰ ਰੁਪਇਆ ਬਣ ਜਾਂਦਾ ਇੱਕ।
ਮੈਂ ਤੁਹਾਨੂੰ ਇਹੀ ਬਰੀਫ ਦੱਸਦਾ ਇੱਦਾਂ,
ਵੀਹ ਤੇ ਡਬਲ ਹੋ ਗਿਆ ਚਾਲੀ, ਤੇ ਮੈਡੀਸਨ ਦਾ ਅਲੱਗ, ਤੇ ਫਿਰ ਉਹਦਾ ਟੈਸਟ ਟੈਸਟ ਵੀ ਡੇਲੀ ਹੁੰਦੇ ਨੇ।
ਹਾਂ, ਚਾਲੀ ਹਜ਼ਾਰ ਬਣ ਗਿਆ। ਅੱਛਾ। ਹੁਣ ਮੈਡੀਸਿਨ ਜਿਹੜੀ ਉਹ ਬਾਹਰੋਂ ਲੈਣੀ ਪੈ ਰਹੀ ਹੈ?
ਇਹਨਾਂ ਤੋਂ ਹੀ ਅੰਦਰੋਂ ਲਈਦੀ, ਪਰ ਉਹਦੀ ਉਹ ਆਹ ਦੇਖੋ ਮੈਡੀਸਨ ਮੈਡੀਸਨ ਦਾ ਇਹ ਡੇਟ ਵਾਈਜ਼।
ਹਾਂ, ਠੀਕ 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 ਹੈ। ਉਹੀ ਮਤਲਬ ਫਿਰ ਪੰਜਾਹ ਸੱਠ ਪਚਵੰਜਾ ਹਜ਼ਾਰ ਰੁਪਇਆ
ਹਾਂਜੀ, ਹਾਂ,
ਇਹ ਤੁਹਾਡਾ ਛੇ ਦਿਨ ਦੇ ਪੈਸੇ ਬਣੇ ਹੈ।
ਪਊ ਗਿਆ।
ਇਹ ਜਿਹੜਾ ਟੋਟਲ ਲੱਗਾ ਨਾ, ਇਹ ਇੱਕ ਤਰੀਕ ਦਾ ਹੋ ਗਿਆ, ਸੱਤ ਤਰੀਕ ਦਾ ਬਿੱਲ ਬਣਿਆ ਇਹਦਾ ਲੱਖ ਰੁਪਇਆ।
ਹਾਂਜੀ, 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 ਹਾਂਜੀ,
ਨਹੀਂ ਨਹੀਂ, ਉਹ ਉਹ ਗੱਲ ਇਹ ਇੱਕ ਉਹ ਨਹੀਂ ਗੱਲ ਨਹੀਂ ਗੱਲ ਕਰ ਰਿਹਾ, ਮੈਂ ਸਮਝ ਗਿਆ ਵਾਂ, ਇਹਦੀ ਗੱਲ ਕਰ ਰਿਹਾ ਬਸ ਇਹਦੀ ਇੱਕ।
ਹਾਂ, ਇਹ ਇੱਕ ਤੋਂ ਸੱਤ ਦੀ ਬਣਾਈ ਸਰ ਮੈਂ, ਇਹ ਰੋਜ਼ ਦੀ ਨਹੀਂ।
ਹਾਂ, ਨਹੀਂ ਨਹੀਂ, ਉਹ ਹਾਂ, ਨਹੀਂ ਨਹੀਂ, ਇਹ ਇਹ ਸਮਰੀ ਡੇਲੀ ਦੀ ਹੈ ਨਾ।
ਹਾਂਜੀ, ਹਾਂਜੀ, ਇਹ ਪੂਰੀ ਸਮਰੀ ਹੈ। ਹਾਂਜੀ,
ਹਾਂ ਸਰ, ਇੱਦਾਂ ਨਾ ਜੇ ਇਹਨੂੰ ਸੱਤ ਨਾਲ ਡਿਵਾਈਡ ਕਰੀਏ ਨਾ, ਅਪਰੋਕਸੀਮੇਟਲੀ ਪੰਦਰਾਂ ਹਜ਼ਾਰ ਰੁਪਇਆ ਇੱਕ ਦਿਨ ਦਾ, ਇੱਕ ਦਿਨ ਦਾ, ਜਿਹਦੇ ਚ ਦਿਨ
ਹਾਂ। ਹੂੰ।
ਠੀਕ ਹੈ।
ਤਿੰਨ ਵਿਜ਼ਿਟਾਂ ਹੋ ਜਾਂਦੀ, ਉਹਦੇ ਵਿੱਚ ਨਾਲ ਹੀ ਜੋ ਕੁਛ ਚਾਹੀਦਾ ਉਹ।